ਅੱਜ ਮੈਂ ਜਿਹੜੀ ਕਹਾਣੀ ਤੁਹਾਨੂੰ ਸੁਣਾਉਣ ਵਾਸਤੇ ਜਾ ਰਿਹਾ, ਉਹ ਦੋ ਦੋਸਤਾਂ ਦੀ ਕਹਾਣੀ ਹੈ। ਉਹ ਦੋ ਦੋਸਤ ਸੀਗੇ, ਇੱਕ ਚਿੜੀ ਤੇ ਇੱਕ ਕੁੱਤਾ। ਇੱਕ ਦਰਖਤ ਦੇ ਉੱਤੇ ਇੱਕ ਚਿੜੀ ਬੈਠੀ ਸੀ। ਉਹਨੇ ਵੇਖਿਆ ਕਿ ਦਰਖਤ ਦੇ ਥੱਲੇ ਇੱਕ ਕੁੱਤਾ ਲੰਮਾ ਪਿਆ, ਉਹਦੀ ਜੀਭ ਬਾਹਰ ਨਿਕਲੀ ਹੋਈ ਸੀ ਤੇ ਪੂਰਾ ਪਿੰਡਾ ਜਿਵੇਂ ਸੁੱਕ ਗਿਆ ਹੁੰਦਾ। ਇੰਝ ਲੱਗਦਾ ਸੀ ਜਿਵੇਂ ਉਹ ਕਈ ਦਿਨਾਂ ਦਾ ਭੁੱਖਾ ਹੋਵੇ। ਚਿੜੀ ਨੂੰ ਉਹਦੇ ਉੱਤੇ ਤਰਸ ਆ ਗਿਆ ਤੇ ਚਿੜੀ ਤੇ ਚਿੜੀ ਖੰਭ ਖਿਲਾਰਦੀ ਹੋਈ ਉਹਦੇ ਕੋਲ ਆ ਗਈ। ਉਹਨੇ ਪੁੱਛਿਆ, ਕੀ ਗੱਲ ਭਰਾਵਾ, ਕੀ ਗੱਲ ਭਰਾਵਾ, ਮੈਂ ਤੈਨੂੰ ਕਈ ਦਿਨਾਂ ਤੋਂ ਦੇਖ ਰਹੀ ਹਾਂ, ਤੂੰ ਇਸੇ ਤਰੀਕੇ ਨਾਲ ਇੱਥੇ ਬੈਠਾ ਹੋਇਆ। ਕੁੱਤੇ ਨੇ ਕਿਹਾ, ਮੈਨੂੰ ਮੇਰੇ ਮਾਲਕ ਨੇ ਘਰੋਂ ਕੱਢ ਦਿੱਤਾ, ਮੇਰੇ ਕੋਲ ਮੇਰੇ ਕੋਲ ਖਾਣ ਨੂੰ ਕੋਈ ਸ਼ੈ ਨਹੀਂ, ਬਹੁਤ ਦਿਨਾਂ ਤੋਂ ਮੈਂ ਭੁੱਖਾ ਵਾਂ। ਚਿੜੀ ਨੇ ਉਹਨੂੰ ਹੌਸਲਾ ਦਿੱਤਾ ਤੇ ਇਹਨੂੰ ਕਿਹਾ, ਚੱਲ ਮੇਰੇ ਨਾਲ ਚੱਲ। ਡਿੱਗਦਾ ਢਹਿੰਦਾ ਕੁੱਤਾ ਉਹਦੇ ਨਾਲ ਤੁਰ ਪਿਆ। ਸਾਹਮਣੇ ਇੱਕ ਕਸਾਈ ਦੀ ਦੁਕਾਨ ਸੀ ਤੇ ਚਿੜੀ ਨੇ ਕੁੱਤੇ ਨੂੰ ਉੱਥੇ ਹੀ ਬਹਿਣ ਵਾਸਤੇ ਕਹਿ ਦਿੱਤਾ। ਕਸਾਈ ਦੀ ਮੇਜ਼ ਦੇ ਉੱਤੇ ਕੁਝ ਮਾਸ ਦੇ ਟੁਕੜੇ ਪਏ ਸੀ, ਜਿਹੜੇ ਹੁਣੇ ਹੀ ਕਸਾਈ ਨੇ ਕੱਟੇ ਸੀ। ਚਿੜੀ ਨੇ ਕਸਾਈ ਦਾ ਧਿਆਨ ਉਹਨਾਂ ਵੱਲ ਨਾ ਵੇਖ ਕੇ ਹੌਲੀ-ਹੌਲੀ ਆਪਣੇ ਪੈਰਾਂ ਦੇ ਨਾਲ ਉਸ ਮਾਸ ਦੇ ਲੋਥੜੇ ਨੂੰ ਖਿੱਚਣਾ ਸ਼ੁਰੂ ਕੀਤਾ ਤੇ ਖਿਸਕਾ ਖਿਸਕਾ ਕੇ ਮੇਜ਼ ਤੋਂ ਥੱਲੇ ਸੁੱਟ ਦਿੱਤਾ। ਕੁੱਤੇ ਨੇ ਮਾਸ ਥੱਲੇ ਡਿੱਗਦਾ ਦੇਖ ਆਪਣਾ ਮੂੰਹ ਖੋਲ੍ਹਿਆ ਤੇ ਮਾਸ ਦਾ ਲੋਥੜਾ ਸਿੱਧਾ ਉਹਦੇ ਮੂੰਹ ਵਿੱਚ ਡਿੱਗ ਪਿਆ। ਕੁੱਤੇ ਨੇ ਬੜੀ ਹਸਰਤ ਭਰੀ ਨਿਗਾਹਾਂ ਦੇ ਨਾਲ ਫੇਰ ਚਿੜੀ ਵੱਲ ਵੇਖਿਆ। ਚਿੜੀ ਕਹਿਣ ਲੱਗੀ, ਆਪਾਂ ਅੱਗੇ ਚੱਲਦੇ ਹਾਂ। ਕੁਝ ਦੁਕਾਨਾਂ ਛੱਡ ਕੇ ਦੂਸਰੇ ਕਸਾਈ ਦੀ ਦੁਕਾਨ ਦੇ ਉੱਤੇ ਵੀ ਚਿੜੀ ਨੇ ਉਹੀ ਕਾਰਨਾਮਾ ਫੇਰ ਕੀਤਾ, ਪਰ ਕੁੱਤੇ ਦੀ ਭੁੱਖ ਹਾਲੇ ਵੀ ਮਿਟੀ ਨਹੀਂ ਸੀ। ਚਿੜੀ ਨੇ ਕੁੱਤੇ ਨੂੰ ਪੁੱਛਿਆ, ਕੀ ਗੱਲ, ਤੈਨੂੰ ਹਾਲੇ ਵੀ ਭੁੱਖ ਲੱਗੀ ਹੈ? ਕੁੱਤਾ ਕਹਿਣ ਲੱਗਾ, ਜੇ ਮੈਨੂੰ ਰੋਟੀ ਵੀ ਮਿਲ ਜਾਂਦੀ ਤਾਂ ਸਵਾਦ ਆ ਜਾਂਦਾ, ਮੇਰਾ ਢਿੱਡ ਭਰ ਜਾਂਦਾ। ਚਿੜੀ ਨੇ ਉਹਦੀ ਜ਼ਰੂਰਤ ਵੇਖ ਕੇ ਉਡਾਰੀ ਭਰੀ ਤੇ ਉਹ ਡਬਲ ਰੋਟੀ ਵਾਲੀ ਦੁਕਾਨ 'ਤੇ ਜਾ ਪਹੁੰਚੀ। ਅੱਗੋਂ ਉਸ ਬੇਕਰੀ ਵਾਲੇ ਨੇ ਵੀ ਹੁਣੇ-ਹੁਣੇ ਕੁਝ ਡਬਲ ਰੋਟੀਆਂ ਬਣਾਈਆਂ ਸਨ। ਚਿੜੀ ਨੇ ਮੌਕਾ ਤਾੜ ਕੇ ਇੱਕ ਡਬਲ ਰੋਟੀ ਫੇਰ ਉਸੇ ਤਰੀਕੇ ਦੇ ਨਾਲ ਸੁੱਟ ਦਿੱਤੀ। ਕੁੱਤੇ ਨੇ ਉਹ ਡਬਲ ਰੋਟੀ ਵੀ ਖਾ ਲਈ ਤੇ ਕਹਿਣ ਲੱਗਾ, ਬਹੁਤ ਬਹੁਤ ਮਿਹਰਬਾਨੀ, ਹੁਣ ਮੈਂ ਰੱਜ ਗਿਆ ਵਾਂ। ਚਿੜੀ ਤੇ ਕੁੱਤਾ ਦੋਨੋਂ ਜਣੇ ਫੇਰ ਉਸੇ ਦਰਖਤ ਕੋਲ ਆ ਗਏ ਜਿੱਥੇ ਚਿੜੀ ਦਾ ਘੋਂਸਲਾ ਬਣਿਆ ਹੋਇਆ ਸੀ। ਕੁੱਤਾ ਹੁਣ ਰੱਜਿਆ ਹੋਇਆ ਸੀ ਤੇ ਉਹ ਕਹਿਣ ਲੱਗਾ, ਕਿਉਂ ਨਾ ਮੈਂ ਦੋ ਘੜੀ ਸੌਂ ਜਾਵਾਂ। ਉਹ ਦਰਖਤ ਕੋਲ ਹੀ ਲੰਮਾ ਪੈ ਗਿਆ ਤੇ ਚਿੜੀ ਆਪਣੇ ਘੋਂਸਲੇ ਦੇ ਵਿੱਚ ਵੜ ਗਈ। ਚਿੜੀ ਨੂੰ ਕੋਈ ਠੇਲਾ ਆਉਂਦਾ ਨਜ਼ਰ ਆਇਆ। ਉਹਨੇ ਵੇਖਿਆ ਕਿ ਇੱਕ ਬੰਦਾ ਘੋੜਾ ਗੱਡੀ ਲਈ ਆ ਰਿਹਾ ਹੈ ਤੇ ਉਹਨੇ ਗੱਡੇ ਦੇ ਵਿੱਚ ਸ਼ਰਾਬ ਲੱਦੀ ਹੋਈ ਹੈ। ਚਿੜੀ ਨੇ ਜਾ ਕੇ ਉਸ ਘੋੜਾ ਗੱਡੀ ਦੇ ਮਾਲਕ ਨੂੰ ਕਿਹਾ, ਥੋੜ੍ਹਾ ਧਿਆਨ ਨਾਲ ਜਾਈਂ, ਮੇਰਾ ਦੋਸਤ ਅੱਗੇ ਸੁੱਤਾ ਪਿਆ। ਘੋੜੇ ਗੱਡੀ ਦੇ ਮਾਲਕ ਨੇ ਉਹਨੂੰ ਦੁਰਕਾਰ ਦਿੱਤਾ ਤੇ ਆਪਣੇ ਘੋੜਿਆਂ ਦੇ ਉੱਤੇ ਫੇਰ ਇੱਕ ਛੈਂਟਾ ਚਲਾਇਆ। ਘੋੜੇ ਤੇਜ਼ ਹੋ ਗਏ। ਘੋੜਾ ਗੱਡੀ ਉਸ ਕੁੱਤੇ ਦੇ ਉੱਤੋਂ ਦੀ ਲੰਘ ਗਈ ਤੇ ਕੁੱਤਾ ਥਾਂਏ ਮਰ ਗਿਆ। ਚਿੜੀ ਨੂੰ ਇਹ ਵੇਖ ਕੇ ਬਹੁਤ ਗੁੱਸਾ ਚੜ੍ਹਿਆ, ਤੂੰ ਮੇਰੇ ਦੋਸਤ ਨੂੰ ਥਾਂਏ ਮਾਰ ਦਿੱਤਾ ਹੈ, ਮੈਂ ਤੈਨੂੰ ਪਹਿਲਾਂ ਦੱਸਿਆ ਵੀ ਸੀ, ਪਰ ਤੂੰ ਕੋਈ ਗੱਲ ਨਹੀਂ ਗੌਲੀ। ਘੋੜਾ ਗੱਡੀ ਦਾ ਮਾਲਕ ਕਹਿਣ ਲੱਗਾ, ਜਾ ਜਾ, ਆਪਣਾ ਕੰਮ ਕਰ, ਤੂੰ ਮੇਰੇ ਰਸਤੇ ਵਿੱਚ ਕਿਵੇਂ ਅੜਿੱਕਾ ਲਾ ਸਕਦੀ ਹੈ? ਉਸ ਨੇ ਉਸ ਘੋੜਾ ਗੱਡੀ ਵਾਲੇ ਨੂੰ ਸਬਕ ਸਿਖਾਉਣ ਦਾ ਫੈਸਲਾ ਕਰ ਲਿਆ। ਉਹਨੇ ਪਿੱਛੇ ਜਾ ਕੇ ਸ਼ਰਾਬ ਦੇ ਡਰੰਮਾਂ ਦਾ ਢੱਕਣ ਢਿੱਲਾ ਕਰਨ ਦੀ ਕੋਸ਼ਿਸ਼ ਕੀਤੀ ਤੇ ਸ਼ਰਾਬ ਡੁੱਲਣ ਲੱਗ ਪਈ। ਜਦੋਂ ਘੋੜੇ ਗੱਡੀ ਦੇ ਮਾਲਕ ਨੂੰ ਅਹਿਸਾਸ ਹੋਇਆ ਕਿ ਉਸ ਦੀ ਬਣਾਈ ਹੋਈ ਸ਼ਰਾਬ ਜਿਹੜੀ ਉਹ ਵੇਚਣ ਲਈ ਲਿਜਾ ਰਿਹਾ ਹੈ, ਡੁੱਲਣ ਲੱਗ ਪਈ ਹੈ, ਉਸ ਨੇ ਚਿੜੀ ਨੂੰ ਮਾਰਨ ਵਾਸਤੇ ਆਪਣੀ ਕਟਾਰ ਕੱਢੀ ਤੇ ਉਹਨੂੰ ਡਰਾਉਣ ਲੱਗ ਪਿਆ। ਚਿੜੀ ਘੋੜੇ ਦੇ ਉੱਤੇ ਜਾ ਬੈਠੀ। ਚਿੜੀ ਨੇ ਜਾ ਕੇ ਘੋੜੇ ਦੇ ਚੁੰਝਾਂ ਵੱਢੀਆਂ। ਘੋੜਾ ਲੱਤਾਂ ਮਾਰਨ ਲੱਗ ਪਿਆ। ਘੋੜਾ ਗੱਡੀ ਦੇ ਮਾਲਕ ਨੇ ਘੋੜੇ ਦੀ ਆਹ ਹਾਲਤ ਵੇਖੀ ਤਾਂ ਉਸ ਨੇ ਆਪਣੇ ਤਾਂ ਉਸ ਨੇ ਆਪਣੇ ਤਾਰਾਂ ਵਾਲੇ ਛੈਂਟੇ ਨੂੰ ਜ਼ੋਰ-ਜ਼ੋਰ ਦੀ ਮਾਰਨਾ ਸ਼ੁਰੂ ਕਰ ਦਿੱਤਾ। ਘੋੜਾ ਮਰ ਗਿਆ। ਇਹ ਵੇਖ ਕੇ ਉਹ ਘੋੜਾ ਗੱਡੀ ਵਾਲਾ ਮਾਲਕ ਪਰੇਸ਼ਾਨ ਹੋ ਗਿਆ। ਚਿੜੀ ਕਹਿੰਦੀ, ਹਾਲੇ ਤਾਂ ਮੈਂ ਤੈਨੂੰ ਉਜਾੜ ਕੇ ਛੱਡਾਂਗੀ। ਹੁਣ ਘੋੜੇ ਗੱਡੀ ਦਾ ਮਾਲਕ ਦੇਖੇ ਵੀ ਉਹਦੀ ਸ਼ਰਾਬ ਵੀ ਡੁੱਲ੍ਹ ਗਈ, ਉਸ ਦਾ ਘੋੜਾ ਵੀ ਮਰ ਗਿਆ। ਉਹ ਰੋਂਦਾ ਪਿੱਟਦਾ ਆਪਣੇ ਘਰ ਵਾਪਸ ਮੁੜਿਆ। ਉਹਦੀ ਘਰਵਾਲੀ ਨੇ ਕਿਹਾ, ਹੇ ਪਤੀ ਦੇਵ, ਕੀ ਤੁਹਾਡੀ ਅੱਜ ਕਿਸੇ ਚਿੜੀ ਦੇ ਨਾਲ ਬਹਿਸ ਬਸਈਆ ਹੋਇਆ ਹੈ? ਤੁਹਾਡੀ ਉਹਦੇ ਨਾਲ ਲੜਾਈ ਹੋਈ ਹੈ? ਘਰ ਵਾਲੇ ਨੇ ਪੁੱਛਿਆ, ਕਿਉਂ, ਤੂੰ ਇਹ ਕਿਵੇਂ ਜਾਣਦੀ ਹੈ? ਉਹ ਕਹਿੰਦੀ, ਅੱਜ ਇੱਕ ਚਿੜੀ ਆਪਣੇ ਨਾਲ ਹਜ਼ਾਰਾਂ ਪੰਛੀ ਲੈ ਕੇ ਆਈ ਹੈ ਤੇ ਸਾਡਾ ਸਾਰਾ ਅਨਾਜ ਖਾ ਗਈ ਹੈ। ਘੋੜੇ ਵਾਲੇ ਨੇ ਜਦੋਂ ਜਾ ਕੇ ਵੇਖਿਆ ਤਾਂ ਉਹ ਚਿੜੀ ਉਹਨਾਂ ਸਾਰੇ ਪੰਛੀਆਂ ਦੇ ਵਿਚਾਲੇ ਬੈਠੀ ਸੀ। ਉਸ ਨੇ ਇੱਟ ਚੁੱਕੀ ਤੇ ਇਸ ਚਿੜੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਚਿੜੀ ਫੁਰਰ ਕਰਕੇ ਉੱਡ ਗਈ ਤੇ ਉਹ ਇੱਟ ਉਸ ਦੀ ਘਰਵਾਲੀ ਨੂੰ ਵੱਜੀ ਤੇ ਉਹ ਥਾਂਏ ਮਰ ਗਈ। ਇਹ ਵੇਖ ਕੇ ਘੋੜੇ ਵਾਲਾ ਦੁਹੱਥੜ ਮਾਰ ਕੇ ਰੋਣ ਲੱਗ ਪਿਆ ਤੇ ਚਿੜੀ ਕਹਿੰਦੀ, ਹੁਣ ਪਤਾ ਲੱਗਿਆ ਤੈਨੂੰ ਕਿਸੇ ਦੀ ਜਾਨ ਕਿਵੇਂ ਲਈਦੀ ਹੈ। ਇਹ ਕਹਾਣੀ ਸਾਨੂੰ ਸਿੱਖਿਆ ਦਿੰਦੀ ਹੈ, ਜੇ ਤੁਸੀਂ ਕਿਸੇ ਦੇ ਨਾਲ ਅਨਿਆਂ ਕਰੋਗੇ ਤਾਂ ਤੁਹਾਨੂੰ ਉਸ ਦੇ ਨਤੀਜੇ ਭੁਗਤਣੇ ਪੈਣਗੇ। ਕਿਸੇ ਨਾਲ ਵੀ ਅਨਿਆਂ ਨਾ ਕਰੋ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ। ਮਿਲਦੇ ਹਾਂ ਫੇਰ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।